ਕੀ ਹਾਲ ਆ ਦੋਸਤੋ, ਲੈ ਕੇ ਆਏ ਆ ਤੁਹਾਡੇ ਲਈ ਬਹੁਤ ਸੋਹਣੀ ਕਹਾਣੀ ਤੇ ਉਮੀਦ ਆ ਤੁਸੀਂ ਬਹੁਤ ਇੰਜੋਏ ਕਰੋਗੇ। ਸ਼ੁਰੂ ਕਰਨ ਲੱਗੇ ਹਾਂ ਜੀ ਅੱਜ ਦੀ ਕਹਾਣੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਲੁਧਿਆਣਾ ਜੰਕਸ਼ਨ ਦੀ ਪਲੇਟਫਾਰਮ ਤੇ ਟ੍ਰੇਨ ਰੁਕੀ ਤਾਂ ਸਵੇਰ ਦੀ ਹਲਕੀ ਹਲਕੀ ਧੁੱਪ ਹਵਾ ਨਾਲ ਮਿਲ ਕੇ ਅਜਿਹਾ ਅਹਿਸਾਸ ਦੇ ਰਹੀ ਸੀ ਜਿਵੇਂ ਸ਼ਹਿਰ ਆਪਣੇ ਰਾਜ਼ ਛੁਪਾ ਕੇ ਕਿਸੇ ਨਵੇਂ ਮੁਸਾਫਰ ਦੀ ਪਰਖ ਕਰ ਰਿਹਾ ਹੋਵੇ। ਜੋਤ ਆਪਣਾ ਬੈਗ ਬਾਂਹ ਤੇ ਰੱਖੀ ਨਵੇਂ ਸ਼ਹਿਰ ਦੇ ਨਵੇਂ ਅਧਿਆਇ ਵੱਲ ਦੇਖ ਰਿਹਾ ਸੀ। ਅੱਖਾਂ ਵਿੱਚ ਸੁਪਨੇ ਤੇ ਦਿਲ ਵਿੱਚ ਚੁੱਪਚਾਪ ਜੰਗ ਚੱਲ ਰਹੀ ਸੀ। ਗਰੀਬ ਘਰ ਦਾ ਮੁੰਡਾ, ਪਿੰਡ ਦਾ ਸਾਫ਼ ਦਿਲ ਮੁੰਡਾ ਸੀ, ਜਿਸ ਦੇ ਕੋਲ ਨਾ ਵੱਡੀ ਪੜ੍ਹਾਈ ਸੀ, ਨਾ ਜਾਣ ਪਛਾਣ, ਪਰ ਇੱਕ ਹੌਸਲਾ ਸੀ। ਪੈਸਿਆਂ ਦੀ ਤਕੜੀ ਲੋੜ ਨੇ ਉਸ ਨੂੰ ਲੁਧਿਆਣੇ ਖਿੱਚ ਲਿਆ ਸੀ। ਬਾਹਰੋਂ ਆਟੋ ਵਾਲੇ ਗਾਹਕ ਫੜ ਰਹੇ ਸਨ, ਕਿੱਥੇ ਜਾਣਾ ਹੈ ਭੈਣੇ, ਕਿੱਥੇ ਜਾਣਾ ਹੈ ਭਾਈ? ਜੋਤ ਨੇ ਇੱਕ ਆਟੋ ਵਾਲੇ ਨੂੰ ਕਿਹਾ, ਚੰਗੀ ਜਗ੍ਹਾ ਦੱਸ, ਰਹਿਣ ਲਈ ਤੇ ਨੌਕਰੀ ਲੱਭਣ ਲਈ ਠੀਕ ਹੋਵੇ। ਕੁਝ ਘੰਟਿਆਂ ਵਿੱਚ ਉਹ ਇੱਕ ਬਸਤੀ ਵਿੱਚ ਸਸਤਾ ਕਮਰਾ ਵੇਖ ਆਇਆ, ਪਰ ਦਿਲ ਨਹੀਂ ਰੱਜਿਆ। ਸ਼ਹਿਰ ਦੀ ਭੀੜ, ਸ਼ੋਰ, ਦੌੜ ਭੱਜ ਉਸ ਨੂੰ ਬੇਗਾਨੀ ਜਿਹੀ ਲੱਗਦੀ ਸੀ, ਕਿਉਂਕਿ ਉਹ ਪਹਿਲੀ ਵਾਰ ਇੰਨੇ ਵੱਡੇ ਸ਼ਹਿਰ ਵਿੱਚ ਆਇਆ ਸੀ। ਦੁਪਹਿਰ ਹੋ ਚੱਲੀ ਸੀ, ਪੈਰ ਦਰਦ ਕਰਨ ਲੱਗ ਪਏ ਸਨ, ਪਰ ਕਿਸਮਤ ਨੇ ਅੱਜ ਆਪਣੀ ਚਾਲ ਦਿਖਾਉਣੀ ਸੀ। ਸ਼ਾਮ ਲਗਭਗ ਚਾਰ ਵਜੇ ਦੇ ਕਰੀਬ ਜੋਤ ਇੱਕ ਵੱਡੇ ਪੌਸ਼ ਇਲਾਕੇ ਵੱਲ ਨੌਕਰੀ ਦੀ ਖੋਜ ਕਰਦਾ ਕਰਦਾ ਨਿਕਲ ਗਿਆ। ਲੰਮੇ ਲੰਮੇ ਗੇਟ, ਕੈਮਰੇ, ਸੁਰੱਖਿਆ ਗਾਰਡ, ਉਹਨਾਂ ਬੰਗਲਿਆਂ ਦੇ ਸਾਹਮਣੇ ਖੜ੍ਹ ਕੇ ਜੋਤ ਨੂੰ ਲੱਗ ਰਿਹਾ ਸੀ ਕਿ ਇਹ ਦੁਨੀਆ ਉਸ ਦੇ ਵੱਸ ਦੀ ਨਹੀਂ ਹੈ, ਕਿਉਂਕਿ ਉਹ ਗਰੀਬ ਹੀ ਹੈ ਤੇ ਇਹ ਵੱਡੇ ਲੋਕਾਂ ਦੇ ਰਹਿਣ ਸਹਿਣ ਦੀ ਜਗ੍ਹਾ ਹੈ। ਪਰ ਇੱਥੇ ਦਿਲ ਟੁੱਟੇ, ਉੱਥੇ ਹਿੰਮਤ ਜਗਾਉਣ ਵਾਲਾ ਰੱਬ ਹੀ ਹੁੰਦਾ। ਉਸ ਕੋਲੇ ਹੌਸਲਾ ਤਾਂ ਸੀ, ਪਰ ਉਸ ਦੀ ਹਿੰਮਤ ਵੀ ਉਸ ਨਾਲ ਪੂਰੀ ਤਰ੍ਹਾਂ ਨਿਡਰ ਹੋ ਕੇ ਚੱਲ ਰਹੀ ਸੀ। ਦੀਪ ਦੀ ਪੜ੍ਹਾਈ ਲਗਭਗ ਅੱਠ ਨੌ ਹੀ ਪਾਸ ਸੀ ਅਤੇ ਉਹ ਸਿਰਫ ਇੱਕ ਹੌਸਲੇ ਦੇ ਨਾਲ ਹੀ ਲੁਧਿਆਣੇ ਸ਼ਹਿਰ ਆਇਆ ਸੀ ਤਾਂ ਕਿ ਆਪਣੇ ਘਰ-ਬਾਰ ਨੂੰ ਤੇ ਮਾਂ-ਪਿਓ ਨੂੰ ਸੰਭਾਲ ਸਕੇ। ਉਹਦੇ ਮਾਂ-ਪਿਓ ਤੋਂ ਇੰਨਾ ਕੰਮ ਨਹੀਂ ਸੀ ਹੁੰਦਾ, ਉਹ ਕਾਫੀ ਏਜ ਦੇ ਹੋ ਚੁੱਕੇ ਸੀ। ਇੰਨੇ ਨੂੰ ਇੱਕ ਕੋਨੇ ਤੇ ਉਹ ਇੱਕ ਵੱਡੇ ਚਿੱਟੇ ਬੰਗਲੇ ਅੱਗੇ ਰੁਕਿਆ, ਜਿਸ ਉੱਪਰ ਲਿਖਿਆ ਸੀ ਗਰੇਵਾਲ ਵਿਲਾ ਤੇ ਉਸ ਦੀ ਪਲੇਟ ਲੱਗੀ ਹੋਈ ਸੀ ਹਾਊਸ ਹੈਲਪ ਰਿਕੁਆਇਰਡ। ਜੋਤ ਨੇ ਡੂੰਘੀ ਸਾਹ ਲਈ, ਧੜਕਣਾਂ ਤੇ ਕਾਬੂ ਕੀਤਾ ਅਤੇ ਬੈਲ ਦਬਾ ਦਿੱਤੀ। ਕੁਝ ਸਕਿੰਟਾਂ ਬਾਅਦ ਗੇਟ ਹੌਲੇ ਜਿਹੇ ਖੁੱਲ੍ਹਿਆ। ਨਵੀਂ ਬਲੂ ਡਰੈਸ, ਖੁੱਲ੍ਹੇ ਵਾਲ, ਹਲਕੀ ਪਰ ਅੱਤ ਦੀ ਸ਼ਾਨਦਾਰ ਖੁਸ਼ਬੂ ਤੇ ਉਹ ਚਿਹਰਾ, ਸਿਮਰਨ। ਉਹ ਲੁਧਿਆਣਾ।
ਦੇ ਮਿਆਰ ਵਰਗੀ ਔਰਤ ਨਹੀਂ ਲੱਗਦੀ ਸੀ। ਉਸ ਦੀ ਆਵਾਜ਼, ਉਸ ਦਾ ਲਹਿਜਾ, ਉਸ ਦੀਆਂ ਅੱਖਾਂ ਦਾ ਡੂੰਘਾਪਣ, ਸਭ ਕੁਝ ਜੋਤ ਨੂੰ ਇੱਕ ਪਲ ਲਈ ਚੁੱਪ ਕਰਾ ਗਿਆ ਸੀ, ਕਿਉਂਕਿ ਉਹ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੁੰਦਰ ਸੀ ਤੇ ਜੋਤ ਉਸ ਵੱਲ ਦੇਖਦਾ ਹੀ ਰਹਿ ਗਿਆ ਸੀ। "Yes, you are here for work?" ਉਸ ਨੇ ਨਰਮੀ ਨਾਲ ਪੁੱਛਿਆ। ਜੀ ਜੀ ਮੈਂ ਕੰਮ ਲੱਭ ਰਿਹਾ ਹਾਂ, ਕੋਈ ਵੀ ਕੰਮ ਹੋਵੇ," ਜੋਤ ਹੌਲੇ-ਹੌਲੇ ਬੋਲਿਆ। ਉਹ ਡਰ ਰਿਹਾ ਸੀ। ਸਿਮਰਨ ਨੇ ਇੱਕ ਨਜ਼ਰ ਉਸ ਦੀ ਸਾਦਗੀ ਤੇ ਮਾਸੂਮ ਚਿਹਰੇ 'ਤੇ ਮਾਰੀ। ਉਹ ਇਕੱਲੀ ਰਹਿੰਦੀ ਸੀ। ਉਹ ਛੇ ਮਹੀਨੇ ਲਈ ਬਾਹਰ ਤੋਂ ਆਈ ਹੋਈ ਸੀ। ਉਹ ਅਕਸਰ ਪਹਿਲਾਂ ਕੈਨੇਡਾ ਵਿੱਚ ਹੀ ਰਹਿੰਦੇ ਸੀ, ਉਹ ਤੇ ਉਸ ਦਾ ਪਤੀ। ਬੰਗਲਾ ਕਾਫ਼ੀ ਵੱਡਾ ਸੀ ਤੇ ਸਟਾਫ਼ ਘੱਟ ਸੀ। ਕਿਸਮਤ ਨੇ ਦੋ ਅਜਨਬੀਆਂ ਦਾ ਰਸਤਾ ਆਪਸ ਵਿੱਚ ਜੋੜ ਦਿੱਤਾ। "ਅੰਦਰ ਆਓ," ਉਸ ਨੇ ਗੇਟ ਪੂਰਾ ਖੋਲ੍ਹਦਿਆਂ ਕਿਹਾ। ਜੋਤ ਅੰਦਰ ਆ ਗਿਆ। ਜੋਤ ਵੀ ਦੇਖਣ ਵਿੱਚ ਸੋਹਣਾ ਮੁੰਡਾ ਸੀ ਤੇ ਸਿਹਤ ਵੱਲੋਂ ਵੀ ਪੂਰਾ ਫਿੱਟ ਹੀ ਪਿਆ ਸੀ। ਬੰਗਲੇ ਵਿੱਚ ਖ਼ਾਮੋਸ਼ੀ ਦਾ ਰਾਜ ਸੀ। ਸ਼ਾਨ, ਸਫ਼ਾਈ ਤੇ ਇਕੱਲਾਪਣ ਦਾ ਇੱਕ ਅਣਸੁਣਿਆ ਸਾਇਆ। ਸਿਮਰਨ ਨੇ ਸਿੱਧਾ ਪੁੱਛਿਆ, "ਕੰਮ ਕਿਹੜਾ ਕਰ ਲੈਂਦਾ ਹੈਂ ਤੂੰ?" "ਸਫ਼ਾਈ, ਕੱਪੜੇ, ਖਾਣਾ ਥੋੜ੍ਹਾ ਬਹੁਤ। ਜੋ ਕਹੋਗੇ ਮੈਂ ਕਰ ਲਵਾਂਗਾ। ਮੈਨੂੰ ਤਕਰੀਬਨ ਸਾਰੇ ਕੰਮ ਹੀ ਆਉਂਦੇ ਨੇ ਅਤੇ ਮੈਂ ਸਾਰੇ ਕੰਮ ਤੁਹਾਡੇ ਕਰ ਦਿਆ ਕਰਾਂਗਾ।" ਉਸ ਨੇ ਪੁੱਛਿਆ, "ਤੂੰ ਕਿੰਨੇ ਪੈਸੇ ਲਵੇਂਗਾ?" ਤਾਂ ਜੋਤ ਨੇ ਕਿਹਾ, "ਮੈਂ ਜੀ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਇਆ ਲਵਾਂਗਾ।" ਤਾਂ ਮੈਡਮ ਨੇ ਕਿਹਾ, "ਚਲੋ ਠੀਕ ਹੈ, ਮੈਂ ਤੈਨੂੰ ਵੀਹ ਹਜ਼ਾਰ ਰੁਪਇਆ ਦੇਵਾਂਗੀ ਹਰ ਮਹੀਨੇ।" ਤਾਂ ਸਿਮਰਨ ਨੇ ਇੱਕ ਲੰਬਾ ਸਾਹ ਲਿਆ, ਜਿਵੇਂ ਕਿਸੇ ਫੈਸਲੇ ਨੇ ਉਸ ਨੂੰ ਅੰਦਰੋਂ ਰਾਹਤ ਦਿੱਤੀ ਹੋਵੇ। "ਠੀਕ ਹੈ ਜੋਤ, ਤੂੰ ਅੱਜ ਤੋਂ ਹੀ ਕੰਮ ਸ਼ੁਰੂ ਕਰ ਸਕਦਾ ਹੈਂ।" ਉਹ ਮੁਸਕਰਾਇਆ। ਹੌਸਲਾ ਅੰਦਰ ਮੁੜ ਜਿਉਂਦਾ ਹੋਇਆ ਮਹਿਸੂਸ ਹੋਇਆ। ਰਾਤ ਤੇ ਪਹਿਲਾ ਕੰਮ ਦਾ ਦਿਨ। ਜੋਤ ਸਾਰਾ ਕੰਮ ਕਰਕੇ ਥੱਕ ਚੁੱਕਾ ਸੀ, ਪਰ ਦਿਲ ਵਿੱਚ ਇੱਕ ਅਜੀਬ ਸਕੂਨ ਸੀ। ਸਿਮਰਨ ਵੀ ਹੌਲੀ-ਹੌਲੀ ਉਸ ਦੀ ਇੱਜ਼ਤ ਤੇ ਮਿਹਨਤ ਨੂੰ ਤੱਕ ਰਹੀ ਸੀ ਕਿ ਇਹ ਬਹੁਤ ਸਾਊ ਤੇ ਸਿਆਣਾ ਮੁੰਡਾ ਹੈ, ਜੋ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਹੈ। ਦੋਵੇਂ ਅਜਨਬੀ ਸਨ, ਪਰ ਕਿਸਮਤ ਦੇ ਰਿਸ਼ਤੇ ਚੁੱਪਚਾਪ ਬੁਣੇ ਜਾ ਰਹੇ ਸਨ। ਉਹ ਰਾਤ ਜੋਤ ਨੇ ਪਹਿਲੀ ਵਾਰ ਇਹ ਮਹਿਸੂਸ ਕੀਤਾ ਕਿ ਇਹ ਸ਼ਹਿਰ ਸਿਰਫ਼ ਬੇਰਹਿਮ ਨਹੀਂ ਹੈ, ਸ਼ਾਇਦ ਕੁਝ ਨਰਮੀ ਵੀ ਰੱਖਦਾ ਹੈ। ਅਤੇ ਸਿਮਰਨ ਨੇ ਪਹਿਲੀ ਵਾਰ ਇਹ ਸੋਚਿਆ ਕਿ ਸ਼ਾਇਦ ਘਰ ਵਿੱਚ ਇਕੱਲੇ ਤੋਂ ਇਲਾਵਾ ਕੋਈ ਹੌਲਾ ਧੜਕਦਾ ਸਾਇਆ ਵੀ ਚੰਗਾ ਲੱਗ ਸਕਦਾ ਹੈ। ਸਿਮਰਨ, ਜੋ ਆਮ ਤੌਰ 'ਤੇ ਕਾਫ਼ੀ ਖੁਦਮੁਖਤਿਆਰ ਸੀ, ਇਸ ਨਵੇਂ ਨੌਕਰ ਨੂੰ ਦੇਖ ਕੇ ਕੁਝ ਅਜਿਹਾ ਮਹਿਸੂਸ ਕਰ ਰਹੀ ਸੀ ਜੋ ਉਹ ਖੁਦ ਵੀ ਸਮਝ ਨਹੀਂ ਪਾ ਰਹੀ ਸੀ।
ਉਹ ਉਸ ਦੀ ਸਾਦਗੀ ਵਿੱਚ ਖਿੱਚ ਮਹਿਸੂਸ ਕਰ ਰਹੀ ਸੀ। ਉਸ ਦੇ ਹੌਲੇ-ਹੌਲੇ ਹੱਸਣ, ਮਾਸੂਮ ਨਜ਼ਰਾਂ ਤੇ ਬਿਨਾਂ ਕਹੇ ਬੋਲਣ ਵਾਲੀ ਸਾਦਗੀ ਉਸ ਨੂੰ ਬਹੁਤ ਪਸੰਦ ਆਈ ਸੀ। ਉਸ ਦੇ ਦਿਲ ਨੂੰ ਉਸ ਨੇ ਛੋਹ ਲਿਆ ਸੀ। ਇੱਕ ਰਾਤ ਜਦੋਂ ਬੰਗਲੇ ਦੀ ਸਾਰੀ ਰੋਸ਼ਨੀ ਬੰਦ ਸੀ ਅਤੇ ਸਿਰਫ਼ ਲਿਵਿੰਗ ਰੂਮ ਵਿੱਚ ਹੌਲੇ-ਹੌਲੇ ਲੈਂਪ ਦੀ ਰੋਸ਼ਨੀ ਸੀ, ਸਿਮਰਨ ਨੇ ਜੋਤ ਨੂੰ ਕਿਹਾ, "ਜੋਤ, ਕੁਝ ਮਿੰਟ ਮੇਰੇ ਨਾਲ ਰਹੋ, ਮੈਂ ਤੁਹਾਨੂੰ ਇੱਕ ਕੰਮ ਦਿਖਾਉਣਾ ਚਾਹੁੰਦੀ ਹਾਂ।" ਜੋਤ ਨੇ ਨਰਮੀ ਨਾਲ ਸਿਰ ਹਿਲਾਇਆ। ਉਸ ਦੀਆਂ ਧੜਕਣਾਂ 'ਤੇ ਕਾਬੂ ਨਾ ਰਿਹਾ। ਉਹ ਸਮਝ ਗਿਆ ਕਿ ਇਹ ਸਿਮਰਨ ਦੀ ਕਿਸਮਤ ਵੀ ਹੈ ਜੋ ਉਸ ਨੂੰ ਹੌਲੀ-ਹੌਲੀ ਆਪਣੇ ਨੇੜੇ ਖਿੱਚ ਰਹੀ ਹੈ। ਉਹ ਅਕਸਰ ਡਰਦਾ ਤੇ ਰਹਿੰਦਾ ਸੀ, ਕਿਉਂਕਿ ਉਹ ਬੰਗਲੇ ਦੇ ਵਿੱਚ ਦੋਨੇ ਹੀ ਰਹਿੰਦੇ ਸੀ ਤੇ ਉਹਨਾਂ ਦਾ ਇੱਕ ਸਿਕਿਉਰਿਟੀ ਗਾਰਡ ਸੀ ਜੋ ਹਰ ਵੇਲੇ ਗੇਟ ਉੱਪਰ ਹੀ ਖੜ੍ਹਾ ਰਹਿੰਦਾ ਸੀ ਅਤੇ ਉਹ ਦੋਨੇ ਹੀ ਬੰਗਲੇ ਵਿੱਚ ਰਹਿੰਦੇ ਸੀ। ਸਿਮਰਨ ਨੇ ਜੋਤ ਨੂੰ ਵੀ ਆਪਣੇ ਬੰਗਲੇ ਵਿੱਚ ਹੀ ਆਪਣੇ ਕਮਰੇ ਦੇ ਨਾਲ ਲੱਗਵਾਂ ਕਮਰਾ ਦੇ ਦਿੱਤਾ ਸੀ ਅਤੇ ਉਸ ਦਾ ਕਿਰਾਇਆ ਵੀ ਬਚ ਜਾਂਦਾ ਸੀ ਤੇ ਉਹ ਆਪਣੇ ਘਰ ਪੈਸੇ ਵੀ ਭੇਜ ਦਿੰਦਾ ਸੀ। ਸਿਮਰਨ ਨੇ ਜੋਤ ਨੂੰ ਕਮਰੇ ਵਿੱਚ ਬੁਲਾਇਆ ਤੇ ਕਿਹਾ, "ਮੈਨੂੰ ਮਾਲਿਸ਼ ਕਰਨ ਵਿੱਚ ਮਦਦ ਚਾਹੀਦੀ ਹੈ। ਪਿਛਲੇ ਕੁਝ ਦਿਨਾਂ ਤੋਂ ਮੇਰੀਆਂ ਲੈਗ ਵਿੱਚ ਬਹੁਤ ਦਰਦ ਹੋ ਰਿਹਾ ਹੈ। ਉਹਨਾਂ ਨੂੰ ਮਾਲਿਸ਼ ਕਰਨੀ ਹੈ।" ਜੋਤ, ਇੱਕ ਮਾਲੂਮ ਸੇਵਾ ਦਾ ਨੌਕਰ, ਸ਼ੁਰੂ ਵਿੱਚ ਹਿਚਕ ਮਹਿਸੂਸ ਕਰ ਰਿਹਾ ਸੀ, ਪਰ ਜਿਵੇਂ ਹੀ ਉਸਨੇ ਸਿਮਰਨ ਦੇ ਪਿੱਠ 'ਤੇ ਹੌਲੇ ਜਿਹੇ ਹੱਥ ਰੱਖਿਆ, ਇੱਕ ਅਜੀਬ ਗਰਮੀ ਤੇ ਉਸਦੇ ਦਿਲ ਵਿੱਚ ਛੋਹ ਪੈਦਾ ਹੋਈ। ਸਿਮਰਨ ਦੇ ਹੌਲੇ-ਹੌਲੇ ਸਾਹ ਤੇ ਉਸਦੀ ਖੁਸ਼ਬੂ ਨੇ ਜੋਤ ਨੂੰ ਇੱਕ ਪਲ ਲਈ ਹੌਲੀ-ਹੌਲੀ ਬੇਚੈਨ ਕਰ ਦਿੱਤਾ ਸੀ। ਉਹ ਦੋਵੇਂ ਚੁੱਪ ਸੀ। ਇਹ ਨਜ਼ਦੀਕੀ ਹੁੰਦੀ ਗਈ। ਜੋਤ ਅਤੇ ਸਿਮਰਨ ਵਿੱਚ ਇੱਕ ਅਜਿਹਾ ਸੰਬੰਧ ਬਣ ਗਿਆ ਜੋ ਸੰਬੰਧ ਸ਼ਬਦਾਂ ਤੋਂ ਬਿਨਾਂ ਹੀ ਦਿਲ ਦੀ ਗਹਿਰਾਈ ਦੱਸਦਾ ਸੀ। ਉਹ ਇੱਕ ਦੂਜੇ ਦੀ ਮੌਜੂਦਗੀ ਵਿੱਚ ਸੁੱਖ ਮਹਿਸੂਸ ਕਰਦੇ, ਹੌਲੀ-ਹੌਲੀ ਝੁਕੀ ਨਜ਼ਰਾਂ ਅਤੇ ਅੰਦਰੋਂ ਉੱਠਦੀ ਤੜਪ ਨੂੰ ਮਹਿਸੂਸ ਕਰਦੇ। ਸਿਮਰਨ ਨੇ ਪਹਿਲੀ ਵਾਰ ਸਪੱਸ਼ਟ ਸੋਚਿਆ ਕਿ ਜੋਤ ਸਿਰਫ਼ ਉਸਦਾ ਨੌਕਰ ਨਹੀਂ, ਉਸਦਾ ਸਹਾਰਾ ਵੀ ਹੈ, ਉਸ ਦੀ ਸੁਨਹਿਰੀ ਹੌਲੀ ਧੜਕਣ ਹੈ। ਜੋਤ ਨੇ ਵੀ ਸਮਝਿਆ ਕਿ ਇਹ ਮੌਸਮ ਸਿਰਫ਼ ਕੰਮ ਦਾ ਨਹੀਂ, ਦਿਲ ਦੀ ਗਹਿਰਾਈ ਦਾ ਹੈ। ਇੱਕ ਸ਼ਾਮ ਜਦੋਂ ਹਵਾ ਵਿੱਚ ਠੰਡਕ ਸੀ, ਸਿਮਰਨ ਨੇ ਹੌਲੇ-ਹੌਲੇ ਕਿਹਾ, "ਜੋਤ, ਤੁਹਾਡੇ ਨਾਲ ਇਹ ਹੌਲੇ-ਹੌਲੇ ਪਲ ਮੇਰੇ ਲਈ ਬਹੁਤ ਮਹੱਤਵਪੂਰਨ ਨੇ।" ਜੋਤ ਨੇ ਉਸ ਦੀ ਗੱਲ ਨੂੰ ਨਰਮੀ ਨਾਲ ਸਵਾਗਤ ਕਰਦੇ ਹੋਏ ਹੌਲੀ-ਹੌਲੀ ਉਸ ਦਾ ਹੱਥ ਫੜਿਆ। ਇਹ ਦਿਲੋਂ-ਦਿਲ ਇੱਕ ਨਵਾਂ ਸਫ਼ਰ ਹੈ। ਉਹ ਰਾਤ ਲੁਧਿਆਣੇ ਦੀ ਸ਼ਾਂਤ ਹਵਾ ਵਿੱਚ ਦੋਵਾਂ ਦੇ ਦਿਲਾਂ ਨੇ ਬਿਨਾਂ ਕਹੇ ਇੱਕ ਦੂਜੇ ਨੂੰ ਪਸੰਦ ਕਰਨ ਦਾ ਅਹਿਸਾਸ ਸਾਂਝਾ ਕੀਤਾ। ਇਹ ਪਹਿਲੀ ਨਜ਼ਦੀਕੀ ਸੀ ਜੋ ਅੱਗੇ ਆਉਣ ਵਾਲੇ ਦਿਨਾਂ ਵਿੱਚ ਇੱਕ ਪੂਰੇ ਰੋਮਾਂਸ ਅਤੇ ਬੋਲਡ ਕੈਮਿਸਟਰੀ ਦੇ ਸਫ਼ਰ ਨੂੰ ਜਨਮ ਦੇਵੇਗੀ। ਜੋਤ ਨੇ ਸੋਚਿਆ, ਇਹ ਸਿਰਫ਼ ਨੌਕਰੀ ਨਹੀਂ, ਇਹ ਸਿਰਫ਼ ਸਿਮਰਨ ਦੇ ਨੇੜੇ ਹੋਣ ਦਾ ਅਹਿਸਾਸ ਹੈ ਜੋ ਮੇਰੇ ਦਿਲ ਨੂੰ ਹੌਲੀ-ਹੌਲੀ ਬਦਲ ਰਿਹਾ ਹੈ।
ਅਤੇ ਸਿਮਰਨ ਨੇ ਸੋਚਿਆ, ਇਹ ਨੌਕਰ ਮੇਰੇ ਦਿਲ ਦਾ ਸਾਥੀ ਬਣ ਸਕਦਾ ਹੈ। ਜਿਵੇਂ ਕਿਸਮਤ ਨੇ ਇਹ ਰਾਹ ਖੋਲ੍ਹ ਦਿੱਤਾ ਹੋਵੇ। ਸਿਮਰਨ ਦੀ ਉਮਰ ਵੀ ਕੁਝ ਜ਼ਿਆਦਾ ਨਹੀਂ ਸੀ। ਸਿਮਰਨ ਦੀ ਉਮਰ ਤਕਰੀਬਨ ਬੱਤੀ ਤੋਂ ਤੇਤੀ ਸਾਲ ਸੀ ਅਤੇ ਜੋਤ ਦੀ ਉਮਰ ਤੀਹ ਇਕੱਤੀ ਸਾਲ ਦੀ ਸੀ ਤੇ ਉਸ ਦਾ ਵੀ ਅਜੇ ਵਿਆਹ ਨਹੀਂ ਸੀ ਹੋਇਆ। ਘਰੋਂ ਗਰੀਬ ਹੋਣ ਕਰਕੇ ਉਸ ਨੂੰ ਰਿਸ਼ਤੇ ਨਹੀਂ ਸੀ ਆਉਂਦੇ, ਜਿਸ ਲਈ ਉਹ ਹਜੇ ਤੱਕ ਤੀਹ ਬੱਤੀ ਸਾਲ ਦੀ ਉਮਰ ਦੇ ਵਿੱਚ ਵੀ ਕੁਆਰਾ ਹੀ ਸੀ। ਸਵੇਰ ਦੀ ਹੌਲੀ ਰੋਸ਼ਨੀ ਬੰਗਲੇ ਵਿੱਚ ਪਈ ਤਾਂ ਸਿਮਰਨ ਦੀਆਂ ਸੋਚਾਂ ਹੋਰ ਗਹਿਰਾਈ ਨਾਲ ਘੁੰਮ ਰਹੀਆਂ ਸੀ। ਉਸ ਨੇ ਸੋਚਿਆ ਕਿ ਹੁਣ ਜ਼ਿੰਦਗੀ ਦਾ ਨਵਾਂ ਰਾਹ ਚੁਣਨਾ ਹੀ ਵਧੀਆ ਹੈ। ਦਿਲ ਵਿੱਚ ਜੋਤ ਲਈ ਪਿਆਰ ਉੱਠ ਰਿਹਾ ਸੀ, ਪਰ ਪਿਛਲੇ ਕੁਝ ਮਹੀਨੇ ਦੀ ਤਨਹਾਈ, ਪਤੀ ਦੀ ਗੈਰ ਮੌਜੂਦਗੀ ਵੀ ਉਸ ਦੇ ਦਿਮਾਗ ਵਿੱਚ ਖੇਡ ਰਹੀ ਸੀ, ਕਿਉਂਕਿ ਉਸ ਦਾ ਘਰਵਾਲਾ ਕੈਨੇਡਾ ਵਿੱਚ ਸੀ ਤੇ ਉਹ ਇੱਥੇ ਇੰਡੀਆ ਵਿੱਚ। ਇੱਕ ਦਿਨ ਉਸ ਨੇ ਹੌਸਲਾ ਕੀਤਾ, ਫੋਨ ਚੁੱਕ ਕੇ ਉਸ ਨੇ ਕੈਨੇਡਾ ਵਿੱਚ ਬੈਠੇ ਆਪਣੇ ਪਤੀ ਨੂੰ ਕਾਲ ਕੀਤੀ। ਦਿਲ ਵਿੱਚ ਹੌਲੀ-ਹੌਲੀ ਉਮੀਦ ਸੀ ਕਿ ਉਹ ਸੋਚ ਬਦਲ ਦੇਵੇਗਾ, ਪਰ ਜਿਵੇਂ ਹੀ ਪਤੀ ਨੇ ਗੱਲ ਕੀਤੀ, ਸਾਰੇ ਸੁਪਨੇ ਟੁੱਟ ਗਏ। ਸਿਮਰਨ, ਮੈਂ ਹੁਣ ਵਾਪਸ ਨਹੀਂ ਆਉਣਾ। ਮੈਂ ਹੋਰ ਵਿਆਹ ਕਰਵਾ ਲਿਆ ਹੈ। ਤੂੰ ਵੀ ਜੇ ਚਾਹੁੰਦੀ ਹੈ ਤਾਂ ਕਿਸੇ ਹੋਰ ਨਾਲ ਵਿਆਹ ਕਰਾ ਲੈ। ਇਹ ਸੁਣ ਕੇ ਸਿਮਰਨ ਦੇ ਦਿਲ ਵਿੱਚ ਦੁੱਖ ਦੀ ਲਹਿਰ ਦੌੜ ਗਈ, ਪਰ ਉਸਨੇ ਹੌਲੀ-ਹੌਲੀ ਸਾਹ ਲਿਆ। ਉਸਨੇ ਸਮਝਿਆ ਕਿ ਹੁਣ ਸਿਰਫ ਆਪਣਾ ਫੈਸਲਾ ਉਸ ਦੀ ਖੁਸ਼ੀ ਲਈ ਹੈ। ਉਸੇ ਦਿਨ ਜੋਤ ਨੂੰ ਬੁਲਾਇਆ ਗਿਆ। ਦਿਲ ਵਿੱਚ ਹੌਲੀ-ਹੌਲੀ ਘਬਰਾਹਟ ਸੀ, ਪਰ ਉਸਨੇ ਹੌਸਲਾ ਨਾਲ ਸਿਮਰਨ ਦੇ ਸਾਹਮਣੇ ਆਪਣੀ ਗੱਲ ਰੱਖੀ। ਜੋਤ, ਮੇਰਾ ਪਤੀ ਹੁਣ ਮੇਰੇ ਨਾਲ ਨਹੀਂ। ਮੈਂ ਚਾਹੁੰਦੀ ਹਾਂ ਕਿ ਮੇਰੀ ਜ਼ਿੰਦਗੀ ਹੁਣ ਤੇਰੇ ਨਾਲ ਹੋਵੇ। ਕੀ ਤੂੰ ਮੇਰੇ ਨਾਲ ਵਿਆਹ ਕਰਾਵੇਂਗਾ? ਇਹ ਸੁਣ ਕੇ ਉਹ ਚੁੱਪ ਹੋ ਗਿਆ। ਤਾਂ ਸਿਮਰਨ ਨੇ ਉਸ ਨੂੰ ਆਪਣੀ ਸਾਰੀ ਗੱਲ ਦੱਸੀ ਕਿ ਮੇਰੇ ਘਰ ਵਾਲੇ ਨੇ ਉੱਥੇ ਦੂਜਾ ਵਿਆਹ ਕਰਵਾ ਲਿਆ ਹੈ ਅਤੇ ਉਸ ਨੇ ਮੈਨੂੰ ਸਭ ਦੱਸ ਦਿੱਤਾ ਹੈ ਕਿ ਉਹ ਮੇਰੇ ਨਾਲ ਹੁਣ ਨਹੀਂ ਰਹਿਣਾ ਚਾਹੁੰਦਾ। ਇਸ ਲਈ ਮੈਂ ਤੈਨੂੰ ਵਧੀਆ ਸਮਝਦੀ ਹਾਂ ਤੇ ਤੈਨੂੰ ਵਿਆਹ ਲਈ ਕਹਿ ਰਹੀ ਹਾਂ। ਜੋਤ ਨੇ ਹੌਲੇ ਨਾਲ ਹੱਸਦੇ ਹੋਏ ਬੋਲਿਆ, ਸਿਮਰਨ, ਮੈਂ ਸਿਰਫ ਤੇਰੇ ਨਾਲ ਜੀਣਾ ਚਾਹੁੰਦਾ ਹਾਂ। ਮੈਂ ਤੇਰੀ ਇੱਜ਼ਤ ਕਰਾਂਗਾ ਅਤੇ ਹਰ ਦੁੱਖ ਸੁੱਖ ਵਿੱਚ ਤੇਰਾ ਪੂਰੀ ਤਰ੍ਹਾਂ ਸਾਥ ਦੇਵਾਂਗਾ। ਸਿਮਰਨ ਨੇ ਆਪਣਾ ਹੱਥ ਉਸਦੇ ਹੱਥ ਵਿੱਚ ਰੱਖਿਆ। ਦੋਵੇਂ ਦੀਆਂ ਅੱਖਾਂ ਵਿੱਚ ਪਿਆਰ ਤੇ ਭਰੋਸੇ ਦੀ ਚਮਕ ਸੀ। ਇਸੇ ਦਿਨ ਦੋਵੇਂ ਆਪਣੇ ਪਰਿਵਾਰ ਨੂੰ ਵੀ ਸੱਚ ਦੱਸ ਚੁੱਕੇ ਸੀ ਅਤੇ ਇਸ ਦਿਨ ਦੀ ਰਾਤ ਸਿਮਰਨ ਤੇ ਜੋਤ ਦੇ ਵਿੱਚ ਸਾਰੀਆਂ ਹੱਦਾਂ ਪਾਰ ਹੋ ਚੁੱਕੀਆਂ ਸੀ। ਉਸ ਨੇ ਸਿਮਰਨ ਨੂੰ ਜੈਤੋ ਦਾ ਕਿਲ੍ਹਾ ਵੀ ਦਿਖਾ ਦਿੱਤਾ ਸੀ ਅਤੇ ਉਹਨਾਂ ਦੇ ਵਿੱਚ ਹੁਣ ਬਹੁਤ ਪਿਆਰ ਪੈ ਚੁੱਕਾ ਸੀ। ਜੋਤ ਨੇ ਹੁਣ ਆਪਣੇ ਘਰ ਨੂੰ ਕਾਲ ਕੀਤੀ ਅਤੇ ਕਿਹਾ, ਮੈਂ ਸਿਮਰਨ ਨਾਲ ਵਿਆਹ ਕਰ ਲਿਆ ਹੈ। ਇਹ ਮੇਰੀ ਖੁਸ਼ੀ ਹੈ ਸਾਡੀ ਇੱਜ਼ਤ ਤੇ ਪਿਆਰ ਲਈ।
ਸਿਮਰਨ ਨੇ ਵੀ ਆਪਣੇ ਪਰਿਵਾਰ ਨੂੰ ਦੱਸਿਆ ਕਿ ਮੇਰੇ ਘਰ ਵਾਲੇ ਨੇ ਮੇਰੇ ਨਾਲ ਧੋਖਾ ਕੀਤਾ ਹੈ ਅਤੇ ਮੈਂ ਹੁਣ ਵਿਆਹ ਹੋਰ ਮੁੰਡੇ ਨਾਲ ਕਰਵਾ ਰਹੀ ਹਾਂ। ਸ਼ੁਰੂ ਵਿੱਚ ਚਿੰਤਾ ਸੀ, ਪਰ ਜਦੋਂ ਉਹਨਾਂ ਨੇ ਦੋਵੇਂ ਦੀ ਖੁਸ਼ੀ ਅਤੇ ਇੱਕ ਦੂਜੇ ਦੀ ਇੱਜ਼ਤ ਦੇਖੀ ਤਾਂ ਉਹ ਵੀ ਬਹੁਤ ਖੁਸ਼ ਹੋਏ। ਵਿਆਹ ਦਾ ਦਿਨ ਆਇਆ। ਸਿਮਰਨ ਨੇ ਸੋਹਣਾ ਲਹਿੰਗਾ ਪਾਇਆ ਹੋਇਆ ਸੀ ਤੇ ਉਹ ਬਹੁਤ ਹੀ ਫੱਬ ਰਹੀ ਸੀ। ਜੋਤ ਨੇ ਸਧਾਰਨ ਪਰ ਸਾਫ਼ ਸੂਟ ਪਹਿਨਿਆ ਹੋਇਆ ਸੀ। ਸਾਰੇ ਪਰਿਵਾਰਕ ਮੈਂਬਰ ਅਤੇ ਦੋਸਤ ਬਹੁਤ ਜ਼ਿਆਦਾ ਖੁਸ਼ ਸੀ ਅਤੇ ਸਿਮਰਨ ਤੇ ਜੋਤ ਤਾਂ ਖੁਸ਼ੀ ਦੀ ਕੋਈ ਹੱਦ ਹੀ ਨਹੀਂ ਸੀ। ਦੋਵਾਂ ਨੇ ਇੱਕ ਦੂਜੇ ਨੂੰ ਪੱਕਾ ਕੀਤਾ ਅਤੇ ਆਪਣੇ ਪਿਆਰ ਨੂੰ ਵਿਆਹ ਦੇ ਰਿਸ਼ਤੇ ਵਿੱਚ ਬਦਲ ਦਿੱਤਾ। ਲੁਧਿਆਣੇ ਦੀ ਸ਼ਾਂਤ ਹਵਾ ਵਿੱਚ ਛੋਟੇ ਬੰਗਲੇ ਦੇ ਆਲੇ-ਦੁਆਲੇ ਦੋ ਦਿਲ ਇੱਕ ਦੂਜੇ ਨੂੰ ਪੱਕੀ ਬਾਂਹ ਦੇ ਕੇ ਰਹਿ ਰਹੇ ਸੀ। ਉਹਨਾਂ ਨੇ ਇੱਕ ਸ਼ੋਅਰੂਮ ਹੁਣ ਨਵਾਂ ਖੋਲ੍ਹ ਲਿਆ ਸੀ ਅਤੇ ਕਾਫੀ ਉਸ ਦੇ ਵਿੱਚ ਨੌਕਰ ਚਾਕਰ ਵੀ ਰੱਖ ਲਏ ਸੀ। ਉਹਨਾਂ ਦਾ ਕੰਮ ਬਹੁਤ ਜ਼ਿਆਦਾ ਵੱਧ ਚੁੱਕਾ ਸੀ ਅਤੇ ਦੋਨੋਂ ਉਹ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਨੂੰ ਜਿਉਂ ਰਹੇ ਸੀ। ਉਹ ਸੋਚਦੇ, ਸਾਡਾ ਪਿਆਰ ਸੱਚਾ ਹੈ ਤੇ ਖੁਸ਼ਹਾਲ ਹੈ ਅਤੇ ਇਸ ਤਰ੍ਹਾਂ ਸਾਰਾ ਪਰਿਵਾਰ ਅਤੇ ਦੋਸਤ ਬਹੁਤ ਜ਼ਿਆਦਾ ਖੁਸ਼ ਸੀ। ਅਤੇ ਸਿਮਰਨ ਤੇ ਜੋਤ ਵੀ ਹੁਣ ਆਪਣੀ ਨਵੀਂ ਜ਼ਿੰਦਗੀ ਦਾ ਆਨੰਦ ਮਨਾ ਰਹੇ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਜਿਨ੍ਹਾਂ ਵੀਰਾਂ ਨੇ ਆਪਣਾ ਹਜੇ ਤੱਕ ਚੈਨਲ ਹੀ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਘੈਂਟ ਜੀ ਦੇ ਨਾਲ। ਉਦੋਂ ਤੱਕ ਲਈ ਦਿਓ ਆਗਿਆ, ਧੰਨਵਾਦ।